ਪੰਜਾਬ ਵਿੱਚ ਅਕਸਰ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਮੁੰਡੇ ਨੇ ਜਾਂ ਕਹਿ ਲਈਏ ਕਿ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਆਪਣੀ ਗੱਡੀਆਂ ਨੂੰ ਮੋਡੀਫਾਈ ਕਰਕੇ ਚੱਲਦੇ ਨੇ, ਚਾਹੇ ਉਹ ਟਾਇਰ ਵੱਡੇ ਹੋਣ, ਚਾਹੇ ਗੱਡੀ ਨੂੰ ਉੱਚਾ ਚੁੱਕ ਲੈਣਾ, ਚਾਹੇ ਵੱਡੀਆਂ ਵੱਡੀਆਂ ਲਾਈਟਾਂ ਲਗਾ ਲੈਣਾ। ਜਿੱਥੇ ਇਹ ਕਾਰਨ ਕਹਿ ਲਈਏ ਹਾਦਸਿਆਂ ਦੇ ਬਣਦੇ ਨੇ, ਉੱਥੇ ਦੂਜਿਆਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਇਆ ਜਾਂਦਾ ਹੈਗਾ। ਅਕਸਰ ਇਸ ਨੂੰ ਲੈ ਕੇ ਕਾਨੂੰਨ ਕੀ ਕੰਮ ਕਰ ਰਿਹਾ, ਪੁਲਿਸ ਕੀ ਕੰਮ ਕਰ ਰਹੀ ਹੈ, ਗੱਲਬਾਤ ਕਰਾਂਗੇ ਸਪੈਸ਼ਲ ਡੀਜੀਪੀ AS Rai ਸਾਹਿਬ ਦੇ ਨਾਲ, ਜਿਨ੍ਹਾਂ ਦੇ ਕੋਲ ਜ਼ਿੰਮਾ ਹੈਗਾ ਪੰਜਾਬ ਦੀ ਟ੍ਰੈਫਿਕ ਨੂੰ ਮੈਨੇਜ ਕਰਨ ਦਾ, ਪੰਜਾਬ ਦੇ ਟ੍ਰੈਫਿਕ ਦੇ ਵਿੱਚ ਸੁਧਾਰ ਲਿਆਉਣ ਦਾ ਔਰ ਨਾਲ ਨਾਲ ਐਸਐਸਐਫ ਦਾ ਵੀ। ਸਰ, ਜਿਸ ਤਰੀਕੇ ਦੇ ਨਾਲ ਅਸੀਂ ਅਕਸਰ ਸੜਕਾਂ ਤੇ ਦੇਖਦੇ ਹਾਂ ਕਿ ਅਜਿਹੇ ਕਾਰਨ ਹਾਦਸੇ ਬਹੁਤ ਹੋ ਰਹੇ ਨੇਗੇ ਕਿ ਕਿਸੇ ਨੇ ਗੱਡੀ ਮੋਡੀਫਾਈ ਕਰਾਈ ਹੈ, ਕਾਨੂੰਨ ਕੀ ਕਹਿੰਦਾ ਮੋਡੀਫਿਕੇਸ਼ਨ ਬਾਰੇ, ਕੀ ਕਰਵਾਈ ਜਾ ਸਕਦੀ ਹੈ ਕਿਸੇ ਗੱਡੀ ਦੇ ਵਿੱਚ ਮੋਡੀਫਿਕੇਸ਼ਨ?
ਨਹੀਂ, ਕੋਈ ਵੀ ਕਿਸੇ ਕਿਸਮ ਦੀ ਮੋਡੀਫਿਕੇਸ਼ਨ ਗੱਡੀ ਦੇ ਵਿੱਚ ਨਹੀਂ ਕਰਾਈ ਜਾ ਸਕਦੀ। ਇਹ ਸੈਕਸ਼ਨ 52 MV act ਦਾ ਕਹਿੰਦਾ ਹੈਗਾ ਔਰ ਜਿਹੜਾ ਵੀ ਕੋਈ ਮੋਡੀਫਿਕੇਸ਼ਨ ਕਰਾਉਂਦਾ ਹੈਗਾ, ਉਹਦੇ ਅਗੇਂਸਟ ਕਾਰਵਾਈ ਵੀ ਪ੍ਰੋਵਾਈਡਡ ਆ। ਇਸ ਮੋਡੀਫਾਈਡ ਗੱਡੀਆਂ ਬਾਰੇ ਮਾਨਯੋਗ ਸੁਪਰੀਮ ਕੋਰਟ ਨੇ ਇੱਕ 2019 ਦੇ ਵਿੱਚ ਜੱਜਮੈਂਟ ਦਿੱਤੀ ਸੀ, ਜਿਹਦੇ 'ਚ ਉਹਨਾਂ ਨੇ ਬਹੁਤ ਹੀ ਸਟ੍ਰਿਕਟ ਵਿਊ ਲਿਆ ਸੀ ਮੋਡੀਫਾਈਡ ਗੱਡੀਆਂ ਦੇ ਉੱਤੇ ਕਾਰਵਾਈ ਕਰਨ ਦਾ, ਔਰ ਉਸ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਸਦਕਾ ਕਾਨੂੰਨ ਦੇ ਵਿੱਚ ਵੀ ਸੋਧ ਕੀਤੀ ਗਈ ਔਰ ਇੱਕ ਨਵਾਂ ਸੈਕਸ਼ਨ 182 ਏ MV act ਦੇ ਵਿੱਚ ਇੰਟਰੋਡਿਊਸ ਕੀਤਾ ਗਿਆ, ਜਿਹਦੇ ਵਿੱਚ ਸਜ਼ਾ ਦਾ ਵਿਸਤਾਰ ਕੀਤਾ ਗਿਆ, ਪ੍ਰਾਵਧਾਨ ਕੀਤਾ ਗਿਆ ਮੋਡੀਫਾਈਡ ਗੱਡੀਆਂ ਦੇ ਖਿਲਾਫ। ਸਾਡੇ ਆਪਣੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ 1/1/23 ਨੂੰ ਸਾਨੂੰ ਹਦਾਇਤਾਂ ਇਸ਼ੂ ਕੀਤੀਆਂ ਮੋਡੀਫਾਈਡ ਗੱਡੀਆਂ ਬਾਰੇ ਔਰ ਉਹਨਾਂ ਗੱਡੀਆਂ ਦੇ ਉੱਤੇ ਕਾਰਵਾਈ, ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਕਾਰਵਾਈ ਕਰਦੇ ਹੋਏ 19 ਨਵੰਬਰ 2026 25 ਤਾਈਂ ਅਸੀਂ ਕੋਈ 459 ਗੱਡੀਆਂ ਨੂੰ ਇੰਪਾਊਂਡ ਕੀਤਾ ਹੈਗਾ, ਕੋਈ 2249 ਗੱਡੀਆਂ ਦੇ ਚਲਾਨ ਕੀਤੇ ਹੈਗੇ ਨੇ। ਸੋ ਜਿੱਥੇ ਵੀ ਕੋਈ ਮੋਡੀਫਾਈਡ ਗੱਡੀ ਹੋਏਗੀ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜਾਗਰੂਕ ਵੀ ਕਰਨਾ ਚਾਹਾਂਗਾ ਔਰ ਉਹਨਾਂ ਨੂੰ ਦੱਸਣਾ ਵੀ ਚਾਹਾਂਗਾ ਕਿ ਇਸ ਕਾਰਵਾਈ ਤੋਂ ਤੁਸੀਂ ਬਿਲਕੁਲ ਪਰਹੇਜ਼ ਕਰੋ, ਕਿਉਂਕਿ ਇਸ ਦੇ ਤਹਿਤ ਸੈਕਸ਼ਨ 182 ਏ ਦੇ ਤਹਿਤ ਜਿਹੜਾ ਵੀ ਕੋਈ ਆਪਣੀ ਗੱਡੀ ਨੂੰ ਮੋਡੀਫਾਈ ਕਰਦਾ, ਉਹਨੂੰ 5000 ਰੁਪਏ ਜੁਰਮਾਨਾ, 6 ਮਹੀਨਿਆਂ ਦੀ ਕੈਦ ਜਾਂ ਦੋਨੋਂ ਇਕੱਠੇ 5000 ਜੁਰਮਾਨਾ ਵੀ ਤੇ 6 ਮਹੀਨਿਆਂ ਦੀ ਕੈਦ ਇਹ ਹੋ ਸਕਦੇ ਨੇ। ਔਰ ਨਾਲ ਦੇ ਨਾਲ ਕਾਨੂੰਨ ਦੇ ਵਿੱਚ ਇਹ ਪ੍ਰੋਵਾਈਡਡ ਹੈਗਾ ਕਿ ਜਿਹੜੇ ਕੋਈ ਵੀ ਇਸ ਗੱਡੀ ਨੂੰ ਮੋਡੀਫਾਈ ਕਰਨ ਦੇ ਵਿੱਚ ਉਹਦਾ ਸਾਥ ਦਿੰਦੇ ਨੇ ਜਾਂ ਵਰਕਸ਼ਾਪ ਹੈਗੀਆਂ ਨੇ, ਉਹਨਾਂ ਦੇ ਖਿਲਾਫ 1 ਸਾਲ, ਉਹਨਾਂ ਦੇ ਖਿਲਾਫ 1 ਸਾਲ ਦੀ ਕੈਦ ਜਾਂ 1 ਲੱਖ ਰੁਪਏ ਦਾ ਜੁਰਮਾਨਾ, ਇਸ ਚੀਜ਼ ਦਾ ਪ੍ਰਾਵਧਾਨ ਕੀਤਾ ਗਿਆ ਕਾਨੂੰਨ ਦੇ ਤਹਿਤ। ਸੋ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇਹ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਉਹ ਇਹ ਗੱਡੀਆਂ ਨੂੰ ਮੋਡੀਫਾਈ ਕਰਨ ਦਾ ਜਿਹੜਾ ਰੁਝਾਨ ਹੈਗਾ, ਉਹਨੂੰ ਬਿਲਕੁਲ ਬੰਦ ਕਰਨ। ਮੋਡੀਫਾਈਡ ਗੱਡੀਆਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ, ਐਕਸਟਰਾ ਲਾਈਟਾਂ ਲਾਉਣਾ, ਸਸਪੈਂਸ਼ਨ ਨੂੰ ਚੇਂਜ ਕਰਨਾ, ਟਾਇਰਾਂ ਨੂੰ ਵੱਡੇ ਕਰਨਾ ਜਾਂ ਕਾਲੀ ਫਿਲਮ ਲਾ ਕੇ ਗੱਡੀ ਨੂੰ ਚਲਾਉਣਾ, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਹੈਗੀਆਂ ਨੇ। ਔਰ ਖਾਸ ਕਰਕੇ ਆਪਣੇ ਪੰਜਾਬ ਦੇ ਵਿੱਚ ਜੋ ਚੀਜ਼ ਜ਼ਿਆਦਾ ਪ੍ਰੈਕਟਿਸ ਕੀਤੀ ਜਾਂਦੀ ਆ, ਉਹ ਬੁਲੇਟ ਦੇ ਪਟਾਕੇ ਪਾਉਣ ਦੀ ਆਦਤ ਹੈਗੀ ਆ। ਉਹਦੇ ਖਿਲਾਫ ਵੀ ਅਸੀਂ ਪੂਰੀ ਕਾਰਵਾਈ ਕਰਦੇ ਹੈਗੇ ਆ। ਔਰ ਇਹ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਦੱਸਣਾ ਚਾਹਾਂਗਾ, ਕਿਉਂਕਿ ਇਹ ਜਿਹੜਾ ਕਾਰਜ ਖੇਤਰ ਹੈਗਾ ਸਾਡਾ ਅਤੇ ਟਰਾਂਸਪੋਰਟ ਮਹਿਕਮੇ ਦਾ ਸਾਂਝਾ ਹੈਗਾ, ਔਰ ਇਹਦੇ 'ਚ ਟਰਾਂਸਪੋਰਟ ਮਹਿਕਮੇ ਨੂੰ ਸੈਕਸ਼ਨ 53 ਦੇ ਤਹਿਤ ਇਹ ਵੀ ਪਾਵਰ ਦਿੱਤੀ ਗਈ ਆ ਕਿ ਜੇ ਕੋਈ ਮੋਡੀਫਾਈਡ ਗੱਡੀ ਹੈਗੀ ਆ, ਉਹਦੇ 'ਚ ਉਹ ਜਿਹੜੀ ਕਿ ਪਬਲਿਕ ਦੀ ਸੇਫਟੀ ਨੂੰ ਇੰਡੇਂਜਰ ਕਰਦੀ ਆ, ਉਹਨੂੰ ਸੈਕਸ਼ਨ 53 ਜਿਹੜਾ ਹੈਗਾ MV act ਦਾ, ਉਹਦੇ ਤਹਿਤ ਉਹਦੀ ਰਜਿਸਟ੍ਰੇਸ਼ਨ ਵੀ ਕੈਂਸਲ ਕੀਤੀ ਜਾ ਸਕਦੀ।
ਸਰ, ਖਾਸ ਤਰੀਕੇ ਨਾਲ ਬਹੁਤ ਸਾਰੇ ਲੋਕ ਅਜਿਹੇ ਅਸੀਂ ਦੇਖਦੇ ਹਾਂ, ਸਿੱਧਾ ਮੈਂ ਕਹਾਂ MLA, ਉਹਨਾਂ ਦੀ ਗੱਡੀਆਂ ਤੇ ਫਲਿੱਕਰ ਲੱਗੇ ਨਜ਼ਰ ਆਉਂਦੇ ਆ, ਰੈੱਡ ਔਰ ਬਲੂ ਕਲਰ ਦੇ ਫਲਿੱਕਰ ਚੱਲਦਾ ਹੋਇਆ ਅੱਗੇ ਨਜ਼ਰ ਆਉਂਦਾ ਹੈ। ਬਹੁਤ ਸਾਰੇ ਲੋਕ ਇਦਾਂ ਦੇ ਆ ਜਿਹੜੇ VIP ਨੇ ਜਾਂ ਕਹਿ ਲਈਏ ਕਿ ਜਿਹੜੇ ਕਹਿੰਦੇ ਨੇ ਕਿ ਸਾਨੂੰ ਥ੍ਰੈਟ ਪਰਸੈਪਸ਼ਨ ਹੈ, ਇਸ ਕਰਕੇ ਅਸੀਂ ਜਾਂ ਤਾਂ ਪਰਦਾ ਲਗਾ ਲਿਆ ਗੱਡੀ 'ਚ ਜਾਂ ਅਸੀਂ ਜਿਹੜੀ ਫਿਲਮ ਹੈ ਉਹ ਬਲੈਕ ਕਰਵਾਈ ਹੋਈ ਹੈ। ਕੀ ਵਿਦ ਪਰਮਿਸ਼ਨ ਕੋਈ ਅਜਿਹਾ ਕੀਤਾ ਜਾ ਸਕਦਾ ਹੈਗਾ?
ਨਹੀਂ, ਜਿੱਥੋਂ ਤਾਈਂ ਫਿਲਮ ਦਾ, ਇਹਦੇ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਬਹੁਤ ਸਖਤ ਹਦਾਇਤਾਂ ਹੈਗੀਆਂ ਨੇ। ਕੋਈ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਪਰਮਿਸ਼ਨ ਦੇਣ ਦਾ ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈਗਾ ਬਲੈਕ ਫਿਲਮ ਦਾ। ਔਰ ਸਿਮਿਲਰਲੀ ਜਿਹੜੀਆਂ ਆਪਣੀਆਂ ਤੁਸੀਂ ਬਲਿੰਕਿੰਗ ਲਾਈਟ ਦੇ ਬਾਰੇ ਗੱਲ ਕੀਤੀ ਹੈ, ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈਗਾ। ਪੰਜਾਬ ਸਰਕਾਰ ਨੇ ਇਹਦੇ ਤੇ ਖਾਸ ਹਦਾਇਤਾਂ ਇਸ਼ੂ ਕੀਤੀਆਂ ਵੀਆਂ ਨੇ, ਕੌਣ ਅਥਰਾਈਜ਼ਡ ਆ ਬਲਿੰਕਿੰਗ ਲਾਈਟ ਲਾਉਣ ਲਈ, ਇਹ ਸਾਰੇ ਕਾਨੂੰਨ ਦੇ ਮੁਤਾਬਕ। ਪਰ ਕਿਸੇ ਨੂੰ ਜਿਹੜਾ ਵੀ ਕਾਨੂੰਨ ਤੋਂ ਬਾਹਰ ਹੋ ਕੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰਦਾ, ਉਹਦੇ ਅਗੇਂਸਟ ਕਾਰਵਾਈ ਕੀਤੀ ਜਾਏਗੀ।
ਖਾਸ ਤਰੀਕੇ ਦੇ ਨਾਲ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਇੱਕ ਵਾਰ ਫੜੇ ਜਾਂਦੇ ਨੇ, ਗਲਤੀਆਂ ਨੂੰ ਵਾਰ-ਵਾਰ ਦੁਹਰਾਉਂਦੇ ਨੇ, ਉਹਨਾਂ ਦੇ ਲਈ ਕੋਈ ਖਾਸ ਸਜ਼ਾ ਦੇ ਵਿੱਚ ਫਿਰ ਵਾਧਾ ਹੈ ਉਸ ਚੀਜ਼ ਦੇ ਨਾਲ?
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਗਾ ਕਿ ਉਹਨਾਂ ਦੀ ਰਜਿਸਟ੍ਰੇਸ਼ਨ ਵਾਹੀਕਲ ਦੀ ਕੈਂਸਲ ਹੋ ਜਾਏਗੀ, ਔਰ ਜੇ ਵਾਹੀਕਲ ਦੀ ਰਜਿਸਟ੍ਰੇਸ਼ਨ ਕੈਂਸਲ ਹੋ ਜਾਂਦੀ ਹੈ, ਇਹਦਾ ਭਾਵ ਕਿ ਉਹ ਦੁਬਾਰਾ ਤੋਂ ਫਿਰ ਵਾਹੀਕਲ ਨਹੀਂ ਲੈ ਪਾਉਣਗੇ। ਇਹ ਕਾਨੂੰਨ ਦੇ ਵਿੱਚ ਪ੍ਰੋਵਾਈਡਡ ਆ ਕਿ ਮੋਟਰ ਵਾਹੀਕਲ ਐਕਟ ਦੇ ਤਹਿਤ ਟਰਾਂਸਪੋਰਟ ਮਹਿਕਮਾ ਉਹਨਾਂ ਦੀ ਰਜਿਸਟ੍ਰੇਸ਼ਨ ਨੂੰ ਖਤਮ ਕਰ ਸਕਦਾ।
ਤਾਂ ਬਹੁਤ ਬਹੁਤ ਧੰਨਵਾਦ ਸਰ ਜਾਣਕਾਰੀ ਦੇਣ ਦੇ ਲਈ।
ਧੰਨਵਾਦ ਜੀ, ਜੈ ਹਿੰਦ।
ਸੋ ਖਾਸ ਤਰੀਕੇ ਦੇ ਨਾਲ ਗੱਲਬਾਤ ਕਰ ਰਹੇ ਸੀ ਰਾਏ ਸਾਹਿਬ ਦੇ ਨਾਲ ਕਿ ਕਿਸ ਤਰੀਕੇ ਨਾਲ ਜੇਕਰ ਤੁਸੀਂ ਆਪਣੇ ਵਹੀਕਲ ਨੂੰ ਮੋਡੀਫਾਈ ਕਰਦੇ ਹੋ ਤਾਂ ਇਸ ਦੀ ਸਿੱਧੇ ਤੌਰ ਦੇ ਉੱਪਰ ਸਜ਼ਾ ਜਿਹੜੀ ਉਹ ਤੁਹਾਨੂੰ ਭੁਗਤਣੀ ਪਏਗੀ, ਚਲਾਨ ਵੀ ਹੋਏਗਾ, ਜੁਰਮਾਨਾ ਵੀ ਹੋਏਗਾ ਔਰ ਜਿਹੜੇ ਮਕੈਨਿਕ ਇਸ ਨੂੰ ਮੋਡੀਫਾਈ ਕਰਦੇ ਨੇ ਉਹਨਾਂ ਦੇ ਲਈ ਵੀ ਬਕਾਇਦਾ ਤੌਰ ਤੇ ਸਜ਼ਾ ਦਾ ਪ੍ਰਾਵਧਾਨ ਹੈ ਜਿਹੜਾ ਉਹ ਕੀਤਾ ਗਿਆ ਹੈ। ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।